ਲੱਗਦਾ ਵਾ। ਗੁਰੂ ਮਹਾਰਾਜ ਧੰਨ ਲੈਣਾ ਪੈਂਦਾ। ਸਿੱਖ ਚੈਨਲ ਦੇਖ ਰਿਹਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਿੱਖ ਚੈਨਲ ਦੀ ਟੀਮ ਪਹੁੰਚੀ ਆ ਬਿਆਸ ਦਰਿਆ ਦੇ ਉੱਪਰ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵਕਤ ਅਸੀਂ ਪਿੰਡ ਬੁਤਾਲਾ ਦੇ ਮੰਡ 'ਚ ਪਹੁੰਚੇ ਹੋਏ ਹਾਂ, ਜਿੱਥੇ ਕਿ ਬਲਦੇਵ ਸਿੰਘ ਜੀ ਸਿਰਸਾ ਜੀ ਉਹ ਵੀ ਪਹੁੰਚੇ ਹੋਏ ਆ। ਤੇ ਇੱਥੇ ਰਾਧਾ ਸੁਆਮੀ ਵਾਲਿਆਂ ਜਿਹੜਾ ਇੱਥੇ ਬੰਨ੍ਹ ਮਾਰਿਆ ਹੋਇਆ, ਇਹ ਮੇਰਾ ਖਿਆਲ ਦੂਸਰਾ ਤੀਸਰਾ ਬੰਨ੍ਹ ਹੋਣਾ ਜੀ, ਚੌਥਾ ਬੰਨ੍ਹ ਹੈ ਜੀ ਆਹ ਜਿਹੜਾ ਦਿਖ ਰਿਹਾ। ਜਿਹੜਾ ਰਾਧਾ ਸੁਆਮੀ ਡੇਰਾ ਵਾ, ਉਹ ਇੱਥੋਂ ਕਾਫੀ ਦੂਰ ਆ ਉਹ। ਇਹ ਜ਼ਮੀਨ ਜਿਹੜੀ ਆ ਬਤਾਲੇ ਦੀ, ਅਗਲੇ ਬੰਨੇ ਢਿਲਵਾਂ ਦੀ, ਪਿਛਲੇ ਬੰਨੇ ਚੱਕੋਕਿਆਂ ਦੀ ਜ਼ਮੀਨ ਜਿਹੜੀ ਆ, ਤੇ ਉਹਨੂੰ ਜਿਹੜਾ ਬਹੁਤ ਜ਼ਿਆਦਾ ਢਾਹ ਲਾ ਕੇ ਤੇ ਦਰਿਆ ਦੇ ਸਪੁਰਦ ਕਰ ਦਿੱਤੀ ਆ। ਤੇ ਹੁਣ ਸਸਤੇ ਭਾਅ ਲੋਕਾਂ ਦੇ ਕੋਲੋਂ ਜ਼ਮੀਨਾਂ ਜਿਹੜੀਆਂ ਖਰੀਦ ਰਹੇ ਆ। ਤੇ ਇਸ ਵਕਤ ਸਾਡੇ ਨਾਲ ਹਨ ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਜਿਹੜਾ ਆਪਾਂ ਮੌਕਾ ਦੇਖਣ ਵਾਸਤੇ ਆਏ ਹਾਂ, ਸੰਗਤ ਜਿਹੜੀ ਆ ਰਾਜਸਥਾਨ ਤੋਂ ਵੀ ਆਈ ਆ, ਵੱਖਰੇ ਵੱਖਰੇ ਪੰਜਾਬ ਦੇ ਇਲਾਕੇ ਤੋਂ ਆਈ, ਹਰਿਆਣੇ ਤੋਂ ਵੀ ਸੰਗਤ ਜਿਹੜੀ ਆਈ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਇਸ ਮਸਲੇ ਦੇ, ਮਸਲਾ ਬੜਾ ਗੰਭੀਰ ਹੈ ਜੀ ਇਹ। ਪਹਿਲਾਂ ਵੀ ਜਿਹੜਾ ਵਾ ਆਪਾਂ ਸਿੱਖ ਚੈਨਲ ਦੇ ਜ਼ਰੀਏ ਜਿਹੜਾ ਤੁਹਾਨੂੰ ਦਿਖਾਇਆ ਸੀਗਾ, ਜਦੋਂ ਗੁਰਦੁਆਰਾ ਵੜੈਚ ਬਾਬਾ ਜੀਵਨ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਜਿਹੜਾ ਗੁਰਦੁਆਰਾ ਸਾਹਿਬ ਸੀਗਾ, ਉੱਥੇ ਉਹਨਾਂ 40-50 ਫੁੱਟ ਜਿਹੜਾ ਡੂੰਘਾ ਟੋਇਆ ਉਸ ਵਕਤ ਮਾਰਤਾ ਸੀਗਾ। ਉਦੋਂ ਵੀ ਇਮਾਰਤ ਨੂੰ ਗੁਰਦੁਆਰਾ ਸਾਹਿਬ ਦੀ ਲੱਗੇ ਸਿੱਟਣ ਲੱਗੇ ਸੀਗੇ, ਪਰ ਉਦੋਂ ਮੌਕੇ ਤੇ ਜਾ ਕੇ ਸੰਗਤਾਂ ਨੇ ਉਹ ਰੋਕਿਆ ਸੀਗਾ।
ਤੇ ਦੱਸਦੇ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਢਿਲਵਾਂ ਦੇ ਜਾਂ ਬਤਾਲੇ ਦੇ, ਉਸ ਵਕਤ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਹੈ ਰਾਧਾ ਸੁਆਮੀ ਦੇ ਵਿੱਚ, ਉੱਥੇ ਦਰਸ਼ਨ ਕਰਨ ਵਾਸਤੇ ਜਾਂਦੇ ਰਹੇ ਆ। ਪਰ ਹੌਲੀ ਹੌਲੀ ਉਹਨਾਂ ਨੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਉੱਥੇ ਜਿਹੜਾ ਸੀਗਾ, ਉਹਨਾਂ ਨੇ ਉਹਨੂੰ ਢਾਹ ਢੇਰੀ ਕਰਕੇ ਉੱਥੇ ਖਤਮ ਕਰਤੀ ਸੀ। ਉੱਥੇ ਵੀ ਜਿਹੜਾ ਮਾਤਾ ਗੰਗਾ ਜੀ ਦਾ ਗੁਰਦੁਆਰਾ ਸੀ, ਜਦੋਂ ਆਪਾਂ ਬਾਬੇ ਬਕਾਲਾ ਸਾਹਿਬ ਜਾਂਦੇ ਹਾਂ ਦਰਸ਼ਨ ਕਰਨ ਵਾਸਤੇ, ਉੱਥੇ ਮਾਤਾ ਗੰਗਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਜਿੱਥੇ ਹਮੇਸ਼ਾ ਅਖੰਡ ਪਾਠ ਸਾਹਿਬ ਹੁੰਦੇ ਰਿਹਾ। ਮਾਤਾ ਗੰਗਾ ਜੀ ਦਾ ਜਦੋਂ ਵਿਵਾਨ ਸਜਾਇਆ ਸੀਗਾ ਤੇ ਉੱਥੋਂ ਫਿਰ ਉਹ ਦਰਿਆ ਦੇ ਵਿੱਚ ਜਦੋਂ ਲੈ ਕੇ ਆਏ ਤੇ ਉਦੋਂ ਦੱਸਦੇ ਆ ਕਿ ਉਹਨਾਂ ਦਾ ਜਿਹੜਾ ਵਿਵਾਨ ਸੀ ਉਹ ਅਲੋਪ ਹੋ ਗਿਆ ਸੀ ਪਾਣੀ ਵਿੱਚ। ਉਸ ਵਕਤ ਫਿਰ ਇਹ ਦੱਸਦੇ ਆ ਕਿ ਇੱਥੇ ਗੁਰਦੁਆਰਾ ਸਾਹਿਬ ਬਣਿਆ ਸੀ ਡੇਰੇ ਦੇ ਵਿੱਚ। ਡੇਰਾ ਜਿਹੜਾ ਬਾਅਦ ਚ ਬਣਿਆ ਵਾ, ਪਰ ਉਸ ਤੋਂ ਜਿਹੜਾ ਹੌਲੀ ਹੌਲੀ ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਉਹ ਵੀ ਚੁਕਾ ਦਿੱਤੀ ਤੇ ਗੁਰਦੁਆਰਾ ਜਿਹੜਾ ਸੀ ਉਹ ਉੱਥੋਂ ਖਤਮ ਕਰਤਾ। ਤੇ ਅਸੀਂ ਅੱਜ ਗੱਲਬਾਤ ਕਰਦੇ ਹਾਂ ਬਲਦੇਵ ਸਿੰਘ ਸਿਰਸਾ ਜੀ ਨਾਲ, ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਉਹ ਇਸ ਮਸਲੇ ਬਾਰੇ, ਕਿਉਂਕਿ ਮਸਲਾ ਬੜਾ ਗੰਭੀਰ ਆ। ਜ਼ਮੀਨਾਂ ਲੋਕਾਂ ਦੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਉਹ ਜਿਹੜੀ ਆ ਉਹ ਖਰੀਦ ਚੁੱਕੇ ਆ ਸਸਤੇ ਰੇਟ ਤੇ, ਤੇ ਦਰਿਆ ਦੇ ਵਿੱਚ ਵੀ ਜਿਹੜਾ ਆਪਾਂ ਢਿੱਗਾਂ ਦੇਖ ਰਹੇ ਹਾਂ, ਉਹ ਵੀ ਡਿੱਗ ਰਹੀਆਂ ਇਸ ਵਕਤ ਬਹੁਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ ਜੀ।
ਦੇਖੋ ਜੀ, ਜਿਹੜਾ ਜ਼ਮੀਨ ਹੈ ਨਾ, ਜੱਟ ਦੀ ਮਾਂ ਹੁੰਦੀ ਦੱਸਦੇ ਆ ਕਿ ਆਪਾਂ ਦੇਖੋ ਪੈਰ ਤੋਂ ਲੈ ਕੇ ਸਿਰ ਤਾਈਂ ਜਿਹੜੀ ਆ ਜੱਟ ਦੇ ਜ਼ਮੀਨ ਦੇ ਚੋਂ ਖਾਂਦੇ ਆਪਾਂ। ਹਾਂਜੀ, ਤੇ ਤੁਸੀਂ ਅੱਜ ਆਪਾਂ ਸੰਗਤਾਂ ਵੀ ਆਈਆਂ ਇੰਡੀਆ ਚੋਂ ਲਾ ਲਓ, ਵੱਖਰੇ ਵੱਖਰੇ ਸੂਬਿਆਂ ਤੋਂ ਆਏ ਹੋਏ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤੇ ਅਮਰਜੀਤ ਸਿੰਘ ਜੀ, ਮੈਂ ਤੁਹਾਡਾ ਤੇ ਤੁਹਾਡੇ ਸਿੱਖ ਚੈਨਲ ਦਾ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ, ਮੈਂ 2000 ਜਦੋਂ 8 ਦੇ ਵਿੱਚ ਇੱਥੇ ਸ਼ੁਰੂ ਕੀਤਾ ਕੰਮ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਜਿਹੜੀਆਂ ਨੇ ਬੜੀਆਂ ਸਟੋਰੀਆਂ ਮੇਰੀਆਂ ਕੀਤੀਆਂ, ਇਸੇ ਤਰ੍ਹਾਂ ਬਾਕੀ ਚੈਨਲਾਂ ਵਾਲੇ ਵੀ ਕੀਤੀਆਂ ਨੇ। ਸਾਰੇ ਜਿਹੜਾ ਮੀਡੀਆ ਇੱਥੇ ਆਉਂਦਾ ਰਿਹਾ, ਮੈਂ ਜੇ ਇੱਕ ਨਾਂ ਲਵਾਂ ਤਾਂ ਬੜੀ ਲੰਬੀ ਲਿਸਟ ਹੈ, ਤੇ ਜੇ ਕਿਸੇ ਦਾ ਕੋਈ ਰਹਿ ਗਿਆ ਤੇ ਫਿਰ ਉਹ ਨਾਰਾਜ਼ ਹੋ ਗਿਆ ਵੀ ਮੇਰਾ ਨਾਂ ਨਹੀਂ ਲਿਆ। ਸੋ ਤੁਸਾਂ ਨੇ ਹੁਣ ਤੱਕ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਕੀ ਕੀਤਾ ਹੈ, ਹੁਣ ਮੈਂ ਤੁਹਾਨੂੰ ਨਾ ਇੱਕ ਸਭ ਤੋਂ ਪਹਿਲਾਂ ਇੱਕ ਆਹ ਚੀਜ਼ ਜਿਹੜੀ ਆ, ਆਹ ਵਿਖਾਉਣੀ ਚਾਹੁੰਦਾ। ਹੁਣ ਤੁਸੀਂ ਵੇਖੋ ਵੀ ਆਹ ਜਿਹੜਾ ਦਰਿਆ ਆ, ਆਹ ਜਿਹੜੇ ਦਰਖਤ ਨੇ, ਇਹਨਾਂ ਨੂੰ ਹੁਣ ਪੁੱਟਿਆ ਜਾ ਰਿਹਾ। ਆਹ ਵੇਖੋ, ਸਾਰੀਆਂ ਜੜ੍ਹਾਂ ਤੋਂ ਪੁੱਟੇ ਨੇ ਸਾਰੇ। ਆਹ ਕੁਹਾੜੇ ਤੋਂ ਹੀ ਤੁਹਾਨੂੰ ਵਿਖਾਏ ਨੇ ਵੀ ਇੱਥੇ ਹੁਣ ਕਿੰਨੀ ਲੇਬਰ ਲੱਗੀ ਸੀ। ਇਹਨਾਂ ਨੂੰ ਇਹ ਵੀ ਅੱਜ ਵੀ ਨਹੀਂ, ਹੁਣ ਸਾਨੂੰ ਵੇਖ ਕੇ ਨਾ, ਤੇ ਜਦੋਂ ਅਸੀਂ ਫੋਟੋ ਲੱਗੇ ਆਂ ਕਰਨ ਤੇ ਫੇਰ ਇੱਧਰ ਲੇਬਰ ਐਨੂੰ ਗਈ ਆ। ਆਹ ਹੁਣ ਦਰਖਤ ਕੱਟੇ ਜਾ ਰਹੇ ਆ, ਥੱਲਿਓਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ। ਕਿਉਂ? ਉਹ ਇਸ ਕਰਕੇ ਕਿ ਜਿਹੜੀ ਉਹ ਢਾਹ ਉਸ ਪਾਸਿਓਂ ਲੱਗੀ ਆ ਨਾ, ਤੇ ਇਹ ਢਿੱਗਾਂ ਜਿਹੜੀਆਂ ਆਹ ਜਿਹੜੀਆਂ ਤੇੜਾਂ ਪਾਤੀਆਂ ਨੇ, ਆਹ ਵੇਖੋ ਇੱਧਰ। ਆਹ ਵੇਖੋ ਨਾ ਇੱਧਰ, ਇੱਧਰ ਆਓ ਜਰਾ। ਆਹ ਕੈਮਰੇ ਵਾਲੇ ਨੂੰ ਮੈਂ ਕਹਾਂਗਾ।
ਬਹੁਤ ਖਤਰੇ ਵਾਲਾ ਥਾਂ ਜੀ।
ਆਹ ਵੇਖੋ ਤੁਸੀਂ ਹੁਣ, ਆਹ ਤੇੜਾਂ ਪੱਟੀਆਂ ਤੇ ਢਿੱਗਾਂ ਡਿੱਗਦੀਆਂ ਜਾ ਰਹੀਆਂ ਨੇ। ਉਹ ਸਾਰਾ ਉਧਰ ਨੂੰ ਵਿਖਾ ਦਿਓ। ਜਿਹੜੀ ਗੱਲ ਤੁਸੀਂ ਕੀਤੀ ਆ, ਗੁਰਦੁਆਰਾ ਮਾਤਾ ਗੰਗਾ ਜੀ ਦੇ ਵਿਵਾਨ ਦੀ ਗੱਲ ਕੀਤੀ ਆ, ਇਤਿਹਾਸ ਦੀ ਗੱਲ ਕੀਤੀ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਮੈਂ 1923-24 ਤੋਂ ਰਿਕਾਰਡ ਕਢਾਉਣਾ ਸ਼ੁਰੂ ਕੀਤਾ ਵੀ ਇਹ ਜਿਹੜਾ ਗੁਰਦੁਆਰਾ ਮਾਤਾ ਗੰਗਾ ਦੇ ਨਾਂ ਨਾਲ ਜਿਹੜਾ ਜਾਣਿਆ ਜਾਂਦਾ, ਉਹ ਜਿਹੜਾ ਹੈ ਵੀ ਇਹ ਕਦੋਂ ਤੋਂ ਇਤਿਹਾਸ ਇਹਦਾ ਕੀ ਹੈ, ਕਦੋਂ ਤੋਂ ਕਾਗਜ਼ਾਂ 'ਚ ਕਦੋਂ ਤੋਂ ਆਇਆ? 20 ਮਈ 1932 ਨੂੰ ਸਰਦਾਰ ਸੰਤਾ ਸਿੰਘ, ਜੋ ਕਿ ਇੱਕ ਕਿਸਾਨ ਨੇ, ਤੇ ਉਹਨਾਂ ਨੇ ਆਪਣੀ ਜਿਹੜੀ ਜ਼ਮੀਨ ਸੀ, ਖਸਰਾ ਨੰਬਰ 498, ਰਕਬਾ 8 ਕਨਾਲ 14 ਮਰਲੇ, ਉਹ ਜਿਹੜੀ ਜ਼ਮੀਨ ਆ ਉਹ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰੀ ਕਰਾਈ। 8 ਕਨਾਲ 14 ਮਰਲੇ ਉਹ ਹੋ ਗਈ। ਉਦੋਂ ਪਹਿਲਾਂ ਇੱਥੇ ਰਾਧਾ ਸਾਮੀਆਂ ਦਾ ਨਾਮ ਨਿਸ਼ਾਨ ਨਹੀਂ ਸੀ। ਪਹਿਲਾਂ ਇੱਥੇ ਇਸ ਗੁਰਦੁਆਰੇ ਦੀ, ਇੱਥੇ ਹੀ ਜਿਹੜਾ ਕੋਈ ਇਹਨਾਂ ਦਾ ਆ ਕੇ ਬੈਠਾ, ਉਹਨੇ ਗੁਰਦੁਆਰਾ ਸਾਹਿਬ ਦਾ ਹੀ ਆਸਰਾ ਲਿਆ। ਆਸਤੇ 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 ਚੱਲਦਾ ਚੱਲਦਾ ਫਿਰ ਇਹ ਡੇਰਾ ਬਣ ਗਿਆ, ਬਣਨਾ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ 1985 ਦੇ ਵਿੱਚ ਜਦੋਂ ਸਭ ਤੋਂ ਵੱਧ ਇਹਨਾਂ ਨੇ ਫਿਰ ਇਹ ਲੋਕਾਂ ਦੀ ਜਿਹੜਾ ਘਾਣ ਕਰਨਾ ਸ਼ੁਰੂ ਕੀਤਾ, 1985 ਦੇ ਵਿੱਚ ਨਾ ਪਿੰਡ ਬਲਸਰਾਏ ਤੇ ਪਿੰਡ ਵੜੈਚ, ਦੋਵਾਂ ਪਿੰਡਾਂ ਦੀ ਗ੍ਰਾਮ ਪੰਚਾਇਤ ਜੀ 3203 ਕਨਾਲ 10 ਮਰਲੇ ਜ਼ਮੀਨ, ਦੋਵਾਂ ਪਿੰਡਾਂ ਦੀ ਪੰਚਾਇਤ ਦੀ ਜ਼ਮੀਨ ਸਾਂਝੀ, ਕਿਉਂਕਿ ਦੋਵੇਂ ਪਿੰਡ ਲਾਗੇ ਲੱਗਦੇ ਆ, ਇਹਨਾਂ ਦੀ ਸਾਂਝੀ ਪੰਚਾਇਤ ਦੀ ਜ਼ਮੀਨ ਲੈ ਕੇ ਤੇ ਇੱਕ ਨਵਾਂ ਪਿੰਡ ਕ੍ਰੀਏਟ ਕਰਤਾ ਔਰ ਹੱਦਬਸਤ ਨਵਾਂ ਬਣ ਗਿਆ 428 ਨੰਬਰ ਡੇਰਾ ਬਾਬਾ ਜੈਮਲ ਸਿੰਘ, ਗ੍ਰਾਮ ਪੰਚਾਇਤ ਇਹਨਾਂ ਦੀ ਬਣ ਗਈ। 3200 ਤੋਂ ਵੱਧ ਕਨਾਲ, ਮਤਲਬ 800 ਕਿੱਲੇ ਜਿਹੜੀ ਜ਼ਮੀਨ ਹੈ ਉਹ ਉਦੋਂ ਇਹ ਲੈ ਗਏ। ਚਾਰ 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 ਆਪਣਾ 8 ਚੌਕੇ 32, ਠੀਕ ਹੈ ਜੀ, 400 ਏਕੜ ਤੋਂ ਵੱਧ ਉਦੋਂ ਲੈ ਗਏ। ਫਿਰ ਉਸ ਤੋਂ ਬਾਅਦ 80 ਏਕੜ ਫੇਰ ਲੈ ਗਏ ਵੜੈਚ ਦੀ, 45 ਏਕੜ ਫੇਰ ਲੈ ਗਏ। ਇਸ ਤਰ੍ਹਾਂ ਇਹਨਾਂ ਨੇ ਇਹ ਜਿਹੜੀ ਜ਼ਮੀਨ ਆ, ਕਰੀਬ 750 ਏਕੜ ਜ਼ਮੀਨ ਦੋ ਪਿੰਡਾਂ ਦੀ ਉਹ ਲੈ ਗਏ, ਬਲਸਰਾਏ ਤੇ ਵੜੈਚ ਦੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਜੋਧਿਆਂ ਦੀ ਬੁੱਢਾ ਥੇ, ਬੁੱਢਾ ਥੇ, ਅੱਗੇ ਜੋਧੇ, ਅੱਗੇ ਚਿੱਟਾ ਸ਼ੇਰ, ਇਹ ਤਾਂ ਲੈ ਗਏ। ਪਰ ਹੁਣ ਆਪਾਂ ਜਿਹੜਾ ਇਸ ਟਾਈਮ ਦੇ ਉੱਤੇ ਮਸਲਾ ਉਠਾ ਰਹੇ ਹਾਂ, ਇਹ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਤੇ ਅਸੀਂ ਜਦੋਂ ਇਹ ਨਾ ਹਟੇ ਤੇ ਮੈਂ ਹਾਈ ਕੋਰਟ 'ਚ ਗਿਆ। ਹਾਈ ਕੋਰਟ ਗਿਆ ਤੇ ਹਾਈ ਕੋਰਟ ਨੇ ਜਨਵਰੀ 'ਚ ਅਸੀਂ ਕੇਸ ਕੀਤਾ ਸੀ 2024 'ਚ। 30/5/2024 ਨੂੰ ਮਾਨਯੋਗ ਹਾਈ ਕੋਰਟ ਨੇ ਆਦੇਸ਼ ਕਰਤੇ, ਜਿਹਦੇ ਵਿੱਚ ਪੰਜਾਬ ਸਰਕਾਰ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਡੀਸੀ ਕਪੂਰਥਲਾ, ਡੀਸੀ ਅੰਮ੍ਰਿਤਸਰ, ਇਸੇ ਤਰ੍ਹਾਂ ਕੇਂਦਰ ਦੇ ਨਾਲ ਸੰਬੰਧਿਤ ਸਾਰੀਆਂ ਏਜੰਸੀਆਂ ਤੇ ਰਾਧਾ ਸੁਆਮੀ ਸਤਸੰਗ ਬਿਆਸ, ਸਾਰਿਆਂ ਤੇ ਪੱਕੀ ਰੋਕ ਲਾਤੀ ਵੀ ਕਿਸੇ ਨੇ ਵੀ ਦਰਿਆ ਦੇ ਨਾਲ ਛੇੜਛਾੜ ਨਹੀਂ ਕਰਨੀ।
ਲੇਕਿਨ ਹੋਇਆ ਕੀ ਕਿ ਇਹਨਾਂ ਨੇ ਛੇੜਛਾੜ ਨਾ ਛੱਡੀ। ਮੈਂ ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਅੱਜ ਆਪਾਂ ਆਏ ਹਾਂ, ਇਸੇ ਤਰ੍ਹਾਂ ਮੈਂ ਲਗਾਤਾਰ ਇਹਦੀਆਂ ਜਿਹੜੀਆਂ ਇੱਥੇ ਆ ਕੇ ਸਟੋਰੀਆਂ ਕਰਦਾ ਰਿਹਾ ਔਰ ਜਿਹੜੀਆਂ ਡੇਰੇ ਦੀਆਂ ਕਰਤੂਤਾਂ ਨੇ ਉਹ ਜਗਜਾਰ ਕਰਦਾ ਰਿਹਾ, ਅਖਬਾਰਾਂ ਰਾਹੀਂ, ਵੀਡੀਓ ਰਾਹੀਂ ਸਾਰਾ ਕੁਝ ਕਰਕੇ ਜਾਂਦਾ ਰਿਹਾ। ਮੈਂ ਫਿਰ ਜਾ ਕੇ ਤੇ ਹਾਈ ਕੋਰਟ ਦੇ ਵਿੱਚ ਕੰਟੈਂਪਟ ਪਾਤੀ ਵੀ 30/5 ਦੇ ਆਰਡਰਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦੇ ਵਿੱਚ ਡੀਸੀ ਅੰਮ੍ਰਿਤਸਰ, ਡੀਸੀ ਕਪੂਰਥਲਾ, ਮਾਈਨਿੰਗ ਵਿਭਾਗ, ਡਰੇਨੇਜ ਵਿਭਾਗ, ਇਹ ਸਾਰੇ ਮਿਲੇ ਹੋਏ ਨੇ ਤੇ ਰਾਧਾ ਸੁਆਮੀ ਜਿਹੜੇ ਨੇ ਉਹ ਆਪਣਾ ਕੰਮ ਜਿਹੜਾ ਉਹ ਜਾਰੀ ਰੱਖਿਆ ਇਹਨਾਂ ਨੇ, ਲੇਕਿਨ ਕਿਸੇ ਸੁਣਵਾਈ ਫਿਰ ਨਾ ਕੀਤੀ। ਫਿਰ ਉਸ ਤੋਂ ਬਾਅਦ ਜਿਹੜਾ ਸੀ ਅਸੀਂ ਦੁਬਾਰਾ ਫਿਰ ਇਹ ਕੰਮ ਜਿਹੜਾ ਸ਼ੁਰੂ ਕਰ ਦਿੱਤਾ। ਹੁਣ ਅੱਜ ਤੁਹਾਨੂੰ ਇਸ ਕਰਕੇ ਇੱਥੇ ਲਿਆਂਦਾ। ਅੱਜ ਅਸੀਂ ਹੁਣ ਜਿਹੜਾ ਜਿਸ ਤਰ੍ਹਾਂ ਕਿ ਅਸੀਂ 2 ਜੁਲਾਈ ਨੂੰ ਪਹਿਲਾਂ ਮੀਟਿੰਗ ਕੀਤੀ ਪਿੰਡ ਵੜੈਚ ਵਿੱਚ, ਜਿਹੜਾ ਕਿ ਗੁਰਦੁਆਰਾ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ, ਉਹਨਾਂ ਦੀ ਯਾਦ ਵਿੱਚ ਪਿੰਡ ਵੜੈਚ 'ਚ ਬਣਿਆ। ਉਹ ਜ਼ਮੀਨ ਇਹਨਾਂ ਨੇ ਖਰੀਦ ਲਈ, ਲੋਕਾਂ ਦੀਆਂ ਜ਼ਮੀਨਾਂ ਖਰੀਦ ਗਏ, ਪੰਚਾਇਤਾਂ ਦੀਆਂ ਲੈ ਗਏ, ਸਭ ਕੁਝ ਲੈ ਗਏ, ਪਰ ਇਹਨਾਂ ਨੂੰ ਸਬਰ ਨਹੀਂ ਆਇਆ। ਇਹਨਾਂ ਨੇ ਇੱਕ ਤਾਂ ਉਹ ਬਾਬਾ ਜੀਵਨ ਸਿੰਘ ਦੀ ਜਿਹੜੀ ਜ਼ਮੀਨ ਸੀ ਉਹਦੀ ਗਲਤ ਰਜਿਸਟਰੀ ਕਰਾਈ ਹੈ। ਫਿਰ ਪਿੰਡ ਵੜੈਚ ਦੇ ਚੱਕੂ ਗੁਰਦੁਆਰਾ ਤੇ ਇਹਨਾਂ ਨੇ ਪਹਿਲਾਂ ਹੀ ਢਾਹ ਦਿੱਤਾ, ਜਿਹਦਾ ਉਦੋਂ ਰੌਲਾ ਪਿਆ ਸੀ 2012 ਦੇ ਵਿੱਚ, ਜਿਸ 'ਚ ਸਰਦਾਰ ਸਿਮਰਜੀਤ ਮਾਨ ਵੀ ਤੇ ਸਾਰੇ ਆਏ ਸਨ। ਉਹ ਕੀ ਹੋਇਆ ਉਹਦੇ ਬਾਰੇ ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਕਿਉਂਕਿ ਕਈ ਗੱਲਾਂ ਐਸੀਆਂ ਨੇ ਕਿ ਉਹ ਗੱਲ ਮੂੰਹੋਂ ਕੱਢੀ ਜਿਹੜੀ ਆ ਫਿਰ ਉਹ ਕਈ ਵਾਰਾਂ ਵਿਵਾਦ ਦਾ ਕਾਰਨ ਬਣਦੀ ਹੈ। ਪਰ ਮੈਂ ਇਹ ਚਾਹੁੰਦਾ, ਮੈਂ ਤਾਂ ਲੋਕਾਂ ਦੇ ਸਾਹਮਣੇ ਸਰਕਾਰਾਂ ਦੀ ਨਲਾਇਕੀ, ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ ਉਹਨਾਂ ਦੀ ਮਿਲੀ ਭੁਗਤ ਤੇ ਜਿਹੜੀਆਂ ਕੁਰਸੀਆਂ ਤੇ ਉਹ ਬੈਠੇ ਨੇ ਉਹਨਾਂ ਦੇ ਨਾਲ ਉਹਨਾਂ ਦੀ ਗਦਾਰੀ ਤੇ ਇਹਨਾਂ ਲੋਕਾਂ ਦਾ ਜਿਹੜਾ ਘਾਣ ਹੋ ਰਿਹਾ, ਇਹ ਜਿਹੜੀ ਆਵਾਜ਼ ਇਹਨਾਂ ਦੀ ਹਮਦਰਦੀ ਵਜੋਂ ਮੈਂ ਜਿਹੜਾ ਉਠਾ ਰਿਹਾ। ਹੁਣ ਅੱਜ ਜਿਸ ਤਰ੍ਹਾਂ ਆਪਾਂ ਪਿੰਡ ਮੰਡ ਬਤਾਲਾ ਦੀ ਜਿਹੜੀ 6 ਏਕੜ ਜ਼ਮੀਨ ਹੈ, ਗੁਰਦੁਆਰਾ ਪੱਤੀ ਪ੍ਰਿਥੀਪੁਰ, ਰਕਬਾ 6 ਏਕੜ, ਔਰ ਉਹ ਜ਼ਮੀਨ ਇਹਨਾਂ ਨੇ 2 ਕਿੱਲਿਆਂ ਨਾਲ ਤਬਾਦਲਾ ਕਰਕੇ ਤੇ 6 ਕਿੱਲੇ ਜ਼ਮੀਨ ਜਿਹੜੀ ਆ ਹੜੱਪ ਕਰ ਲਈ। ਇਸੇ ਤਰ੍ਹਾਂ 7 ਕਿੱਲੇ ਜ਼ਮੀਨ ਇਸ ਤੋਂ ਪਹਿਲਾਂ ਪੱਤੀ ਪ੍ਰਿਥੀਪੁਰ, ਗੁਰਦੁਆਰਾ ਪੱਤੀ ਪ੍ਰਿਥੀਪੁਰ, ਪਿੰਡ ਮੰਡ ਬਤਾਲਾ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦੀ ਇਹ ਕਈ ਸਾਲ ਪਹਿਲਾਂ ਹੜੱਪ ਕਰ ਗਏ ਨੇ। ਉਹ ਦਰਿਆ ਤੋਂ ਪਾਰ ਆ, ਉਹ ਤੋਂ ਪਹਿਲਾਂ ਹੀ ਕਰ ਗਏ। ਹੁਣ 6 ਏਕੜ ਅੱਜ ਲੈ ਗਏ। ਇਸੇ ਤਰ੍ਹਾਂ ਅੱਗੇ ਹੁਣ ਇਸ ਪਾਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਧਰ ਅੱਗੇ ਕੈਮਰਾ ਜਿਹੜਾ ਹੈ ਨਾ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ ਥੋੜ੍ਹਾ ਜਿਹਾ। ਇਹ ਮੈਂ ਤੁਹਾਨੂੰ ਕੈਮਰਾ ਦਿਖਾ, ਜਿਹੜਾ ਕੈਮਰੇਮੈਨ ਨੂੰ ਕਹਾਂਗਾ ਕਿ ਇੱਧਰ ਥੋੜ੍ਹਾ ਜਿਹਾ ਤੁਸੀਂ ਅੱਗੇ ਫੋਟੋ ਕਰੋ।
ਤੇ ਗੱਲ ਗਿਆ।
ਇੱਧਰ ਇਹ ਰਕਬਾ ਜਿਹੜਾ ਹੈ, ਜਿਸ ਤਰ੍ਹਾਂ ਕਿ 4 ਕਿਲੋਮੀਟਰ ਦੀ ਚੌੜਾਈ ਜਿੱਥੇ ਪਹਿਲਾਂ ਦਰਿਆ ਸੀ, ਉੱਥੋਂ 4 ਕਿਲੋਮੀਟਰ ਦੀ ਸੱਜੇ ਪਾਸੇ ਤੋਂ ਚੌੜਾਈ ਵਿੱਚ ਖੱਬੇ ਪਾਸੇ ਨੂੰ ਦਰਿਆ ਧੱਕ ਦਿੱਤਾ ਹੈ।
4 ਕਿਲੋਮੀਟਰ ਦੀ ਚੜ੍ਹਾਈ ਤੇ 20 ਕਿਲੋਮੀਟਰ ਦੀ ਜਿਹੜੀ ਸੜਕ ਹੈ ਮੇਨ ਜਲੰਧਰ ਅੰਮ੍ਰਿਤਸਰ ਹਾਈਵੇ, ਜਿਹੜਾ ਬਿਆਸ ਵਾਲਾ ਪੁਲ ਹੈ, ਉੱਥੋਂ ਕਰੀਬ 20 ਕਿਲੋਮੀਟਰ ਦਰਿਆ ਇਸ ਪਾਸੇ ਨੂੰ, ਇਹ ਪਿੱਛੇ ਨੂੰ ਉਧਰੋਂ ਬੰਨ੍ਹ ਇਸ ਤਰ੍ਹਾਂ ਬਣਾ ਬਣਾ ਕੇ ਜ਼ਮੀਨ ਧੱਕੀ ਜਾ ਰਹੀ ਹੈ। ਇਹ ਸਾਰੀ ਜ਼ਮੀਨ ਜਿਹੜੀ ਆ, ਇਹ ਰੁੜ੍ਹਦੀ ਜਾ ਰਹੀ ਆ। ਇਹਦੇ ਨਾਲ ਕੀ ਹੈ ਕਿ ਹੁਣ ਅੱਗੇ ਚਿੱਟਾ ਸ਼ੇਰ ਆ ਗਿਆ, ਉਹ ਵੀ ਗੁਰਦੁਆਰਾ ਹੈ।
ਹਾਂਜੀ, ਛੇਵੇਂ ਪਾਤਸ਼ਾਹ ਦਾ।
ਛੇਵੇਂ ਪਾਤਸ਼ਾਹ ਦਾ ਇਤਿਹਾਸਕ ਗੁਰਦੁਆਰਾ ਹੈ। ਹੁਣ ਉਸ ਗੁਰਦੁਆਰੇ ਦੀ ਵਾਰੀ ਹੈ। ਮੈਂ ਤਾਂ ਸਿੱਖ ਕੌਮ ਨੂੰ ਸੁਚੇਤ ਕਰ ਰਿਹਾ ਵੀ ਭਾਈ ਆਹ ਕੁਛ ਹੋ ਰਿਹਾ ਤੇ ਤੁਸੀਂ ਸੁੱਤੇ ਕਿਉਂ ਜੇ? ਸੋ ਅੱਜ ਇੱਥੇ ਆਏ ਹਾਂ ਔਰ ਇੱਥੇ ਤੁਸੀਂ ਵੇਖਿਆ ਕਿ ਅੱਜ ਪ੍ਰਸ਼ਾਸਨ ਨੂੰ ਮੈਂ ਕੱਲ੍ਹ ਹੀ ਦਰਖਾਸਤ ਜਿਹੜੀ ਸੀ ਉਹ ਭੇਜ ਦਿੱਤੀ ਸੀ ਡੀਸੀ ਨੂੰ, ਸਾਰਿਆਂ ਨੂੰ, ਭਈ ਅਸੀਂ ਸਵੇਰੇ ਇੱਥੇ ਜਿਹੜੀਆਂ ਸੰਗਤਾਂ ਨੇ, ਜਿਸ ਤਰ੍ਹਾਂ ਕਿ ਸਰਦਾਰ ਸੰਦੀਪ ਸਿੰਘ ਗੰਗਾਨਗਰ ਤੋਂ ਆਏ ਨੇ, ਇਸੇ ਤਰ੍ਹਾਂ ਮਤਲਬ ਕਿ ਹਰਿਆਣੇ ਦੇ ਚੋਂ ਵੀ ਜਿਹੜੇ ਨੇ ਮਸਤਗੜ੍ਹ ਪਿੰਡ ਹੈ, ਸਰਦਾਰ ਦਵਿੰਦਰ ਸਿੰਘ, ਉਹ ਆਏ ਨੇ। ਇਸੇ ਤਰ੍ਹਾਂ ਅੱਜ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਡੀ ਗੱਡੀ ਜਿਹੜੀ ਆ ਐਲਨਾਬਾਦ ਰਾਣੀਆਂ ਸਰਸੇ ਤੋਂ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਲੈ ਕੇ ਆ ਰਹੀ ਸੀ, ਇੱਥੇ ਮੌਕਾ ਵੇਖਣ ਵਾਸਤੇ ਆ ਰਹੀ ਸੀ, ਲੇਕਿਨ ਕੁਦਰਤ ਦਾ ਸਮਝ ਤੋਂ ਉੱਥੇ ਐਕਸੀਡੈਂਟ ਹੋ ਗਿਆ ਬਠਿੰਡੇ ਕੋਲ, ਪਰ ਗੁਰੂ ਦੀ ਕਿਰਪਾ ਰਹੀ ਆ ਕਿ ਬੰਦਿਆਂ ਨੂੰ ਸੱਟਾਂ ਨਹੀਂ ਲੱਗੀਆਂ। ਗੱਡੀ ਦਾ ਐਕਸੀਡੈਂਟ ਜਿਹੜਾ ਉਹ ਕਾਫੀ ਹੋ ਗਿਆ, ਉਹ ਗੱਡੀ ਉੱਥੋਂ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵਾਪਸ ਲੈ ਜਾਓ। ਸੋ ਅੱਜ ਅਸੀਂ ਜਿਹੜਾ ਇੱਥੇ ਲੈਂਦਾ ਤੇ ਪ੍ਰਸ਼ਾਸਨ ਨੇ ਕਹਤੀ ਸੀ ਵੀ ਜੇਕਰ ਜਿਸ ਤਰ੍ਹਾਂ ਡੇਰਾ ਧਮਕੀਆਂ ਦਿੰਦਾ, ਇੱਥੇ ਪਿਛਲੀ ਵਾਰੀ ਆਏ ਹਾਂ ਤੇ ਕੁਝ ਬੰਦੇ ਝਗੜਾ ਕਰਾਉਣ ਵਾਸਤੇ ਸਾਡੇ ਵੱਲ ਘੱਲਾ ਤੇ, ਪਰ ਜਿਹੜੇ ਬੰਦੇ ਸਾਡੇ ਨਾਲ ਸੀ ਉਹ ਬੋਲਣ ਲੱਗੇ, ਜਿਸ ਤਰ੍ਹਾਂ ਅੱਜ ਵੀ ਤੁਹਾਡੇ ਸਾਹਮਣੇ ਇੱਕ ਸਿੰਘ ਸਾਡਾ ਲੱਗਾ ਸੀ ਬੋਲਣ ਤੇ ਉਹਨੂੰ ਚੁੱਪ ਕਰਾਤਾ ਵੀ ਨਹੀਂ ਭਾਈ, ਆਪਾਂ ਨਹੀਂ ਬੋਲਣਾ। ਇਹ ਬੰਦੇ ਇਹਨਾਂ ਨੇ ਇਸ ਕਰਕੇ ਘੱਲੇ ਨੇ ਵੀ ਇੱਥੇ ਆਇਆਂ ਨਾਲ ਇਹ ਰੌਲਾ ਪਾਉਣਗੇ, ਝਗੜਾ ਹੋਊਗਾ ਤੇ ਫਿਰ ਇਹ ਕਹਾਂਗੇ ਵੀ ਬਲਦੇਵ ਸਿੰਘ ਸਰਸਾ ਸ਼ਾਂਤੀ ਭੰਗ ਕਰਨ ਵਾਸਤੇ, ਲੋਕਾਂ ਨੂੰ ਬਲੈਕਮੇਲ ਕਰਨ ਵਾਸਤੇ, ਡੇਰੇ ਨੂੰ ਬਦਨਾਮ ਕਰਨ ਲਈ ਇਹ ਇੱਥੇ ਆਉਂਦਾ ਤੇ ਤਾਂ ਝਗੜਾ ਹੋਇਆ। ਵੀ ਮੇਰੇ ਤੇ ਪਰਚਾ ਆਊਗਾ, ਜੇਲ੍ਹ ਭੇਜਣਗੇ, ਮੈਨੂੰ ਕੋਈ ਫਰਕ ਤਾਂ ਨਹੀਂ ਪੈਣਾ ਜੇਲ੍ਹ ਨਾਲ, ਪਰ ਸਾਡੇ ਕੰਮ 'ਚ ਰੁਕਾਵਟ ਆ ਜੇ। ਇਸ ਕਰਕੇ ਇਹਨਾਂ ਦੀ ਵਿਉਂਤਬੰਦੀ ਆ ਤੇ ਮੈਂ ਪ੍ਰਸ਼ਾਸਨ ਨੂੰ ਕਹਿਤਾ ਸੀ, ਇਸ ਕਰਕੇ ਅੱਜ ਤੁਸੀਂ ਵੇਖਿਆ ਕਿ ਫੋਰਸ ਵੀ ਬੜੀ ਆ। ਔਰ ਇੱਕ ਗੱਲ ਮੈਂ ਹੋਰ ਕਹਿ ਦੇਵਾਂ ਕਿ ਮੈਂ ਇਹ ਵੀ ਗੱਲ ਕਹੀ ਸੀ ਕਿ ਅਸੀਂ ਚੱਲੇ ਹਾਂ ਦਰਿਆ ਦੇ ਉੱਤੇ, ਇਹ ਇੱਕ ਹੀ ਪੁਆਇੰਟ ਵਿਖਾ ਰਹੇ ਹਾਂ। ਵੈਸੇ ਜੇ 20 ਕਿਲੋਮੀਟਰ ਅਸੀਂ ਵੇਖੀਏ ਨਾਲ ਚੱਲ ਕੇ, ਤੇ ਜੇ ਕਿਸੇ ਦਿਨ ਹੋਇਆ ਤੇ ਤੁਸੀਂ ਵੀ ਟਾਈਮ ਕੱਢਿਓ, ਤੁਸੀਂ ਵੀ ਟਾਈਮ ਕੱਢਿਓ, ਤੇ ਅਸੀਂ ਹੋਰ ਵੀ ਚੈਨਲ ਲਿਆ ਕੇ ਤੇ ਦਰਿਆ ਦੇ ਨਾਲ ਨਾਲ 20 ਕਿਲੋਮੀਟਰ ਤੋਂ ਲੈ ਕੇ ਮੈਂ ਚਾਹੁੰਦਾ ਕਿ ਸਟੋਰੀ ਬਣੇ, ਲੋਕਾਂ ਨੂੰ ਪਤਾ ਲੱਗੇ। ਜਿਹੜੇ ਮੇਰੇ ਖਿਲਾਫ ਇਹ ਬੋਲਦੇ ਨੇ ਵੀ ਸਰਸਾ ਜਿਹੜਾ ਹੈ ਉਹ ਮਹਾਂਪੁਰਸ਼ਾਂ ਨੂੰ, ਗੁਰੂ ਜੀ ਨੂੰ, ਬਾਬਾ ਜੀ ਨੂੰ ਬਦਨਾਮ ਕਰਦਾ, ਵੀ ਉਹ ਤੇ ਗਲਤ ਕੰਮ ਕਰਦੇ ਹੀ ਨਹੀਂ। ਮੈਂ ਚਾਹੁੰਦਾ ਕਿ ਮੇਰਾ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਵੀਰਾਂ ਨੂੰ ਇੱਕ ਸਵਾਲ ਹੈ ਵੀ ਆਹ ਤੁਸੀਂ ਵੇਖਿਆ ਕਿਤੇ ਆ ਗਏ ਨਹੀਂ ਤੇ ਆ ਜਾਓ ਮੇਰੇ ਨਾਲ, ਮੈਂ ਤੁਹਾਨੂੰ ਵਿਖਾ ਦਿੰਦਾ। ਜੇ ਤੇ ਡੇਰੇ ਵੱਲੋਂ ਇਹ ਕੰਮ ਠੀਕ ਹੋ ਰਿਹਾ ਤੇ ਮੈਨੂੰ ਜੋ ਵੀ ਆ ਸੰਗਤ ਜਿਹੜੀ ਆਈ ਆ, ਇਹ ਫੈਸਲਾ ਕਰੇ, ਮੈਨੂੰ ਜੋ ਕਹਿਣਗੇ ਮੈਂ ਡੰਨ ਭਰਨ ਨੂੰ ਤਿਆਰ ਆ। ਨਹੀਂ ਤਾਂ ਫਿਰ ਡੇਰੇ ਵਾਲਿਆਂ ਨੂੰ ਇਹ ਕਿਉਂ ਨਹੀਂ ਰੋਕਿਆ ਜਾ ਰਿਹਾ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਵੀ ਅਸੀਂ ਧਰਮ ਦੇ ਮਤਲਬ ਕਿ ਹੈਗੇ ਆ ਆਗੂ ਆ, ਤੇ ਜੇ ਧਰਮੀ ਬੰਦਿਆਂ ਨੇ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਦਰਿਆ ਬੁਰਦ ਕਰਕੇ ਤੇ ਉਹਨਾਂ ਦੇ ਉੱਤੇ ਆਪ ਕਬਜ਼ੇ ਕਰਨੇ ਆ, ਜਿਹੜੀਆਂ ਲੋਕਾਂ ਦੀਆਂ ਟਰਾਲੀਆਂ ਇੱਥੇ ਸੇਵਾ ਕਰਨ ਆਉਂਦੀਆਂ, ਲੋਕ ਸੇਵਾ ਕਰਨ ਆਉਂਦੇ ਆ, ਉਹ ਲੋਕ ਜਿਹੜੇ ਨੇ ਇੱਥੇ ਕੀ ਕਰਨ ਵਾਸਤੇ ਆਉਂਦੇ ਨੇ? ਕੀ ਇਹਨਾਂ ਲੋਕਾਂ ਨੂੰ ਬਰਬਾਦ ਕਰਨ ਲਈ? ਸੋ ਅੱਜ ਮੈਂ ਕਹਿ ਦਿੱਤਾ ਸੀ ਵੀ ਜਾਂ ਤੇ ਇੱਥੇ ਐਸਡੀਐਮ ਤਹਿਸੀਲਦਾਰ ਆ ਕੇ ਸਾਡੇ ਨਾਲ ਗੱਲ ਕਰੇ, ਤੇ ਜੇ ਨਹੀਂ ਕਰੇਗਾ ਫਿਰ ਅਸੀਂ ਅੱਜ ਹੀ ਐਕਸ਼ਨ ਕਰਾਂਗੇ। ਔਰ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਅਸੀਂ 15 ਦਿਨ ਦਾ ਟਾਈਮ ਦਿੱਤਾ ਅੱਜ ਸਾਰੀ ਸੰਗਤ ਨੇ। 15 ਦਿਨਾਂ ਦੇ ਅੰਦਰ ਅੰਦਰ ਇੰਤਕਾਲ ਨੰਬਰ 1464 ਸ੍ਰੀ ਗੁਰਦੁਆਰਾ ਸਾਹਿਬ ਪੱਤੀ ਪ੍ਰਿਥੀਪੁਰ, ਇਹਦਾ ਜਿਹੜਾ ਗਲਤ ਤਬਾਦਲਾ ਹੋਇਆ, ਇਹ ਇੰਤਕਾਲ ਗਲਤ ਹੈ, ਫਰਜ਼ੀ ਕਮੇਟੀ ਹੈ, ਫਰਜ਼ੀ ਸਾਰੀ ਕਾਰਵਾਈ ਹੋਈ ਹੈ। ਇਹ ਇੰਤਕਾਲ ਖਾਰਜ ਕੀਤਾ ਜਾਵੇ ਔਰ ਜਿਹੜੀ ਨਵੀਂ ਜਮਾਬੰਦੀ ਬਣ ਰਹੀ ਆ ਉਹਦੇ ਵਿੱਚ ਇਹਦਾ ਅਮਲ ਰੋਕਿਆ ਜਾਵੇ। ਜੇ 15 ਦਿਨਾਂ 'ਚ ਨਾ ਕੀਤਾ ਤੇ ਫਿਰ ਡੀਸੀ ਕਪੂਰਥਲਾ ਨੂੰ ਦੱਸ ਦਿਆਂਗੇ ਭਈ ਜਿਹੜੇ ਪੀੜਤ ਲੋਕ ਨੇ ਉਹ ਆਪਣੇ ਹੱਕ ਕਿਵੇਂ ਲੈਂਦੇ ਆ। ਲੜਾਈ ਸ਼ਾਂਤਮਈ ਹੋਏਗੀ, ਪਰ ਨੱਕ 'ਚ ਦਮ ਕਰ ਦਿਆਂਗੇ, ਇਹਨਾਂ ਦਾ ਪਾਣੀ ਪੀਣਾ ਹਰਾਮ ਕਰ ਦਿਆਂਗੇ, ਰੋਟੀ ਖਾਣੀ ਤੇ ਦੂਰ ਦੀ ਗੱਲ। ਸੋ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ, ਇਹ ਸਾਰੀ ਸੰਗਤ ਇਸ ਵਾਸਤੇ ਆਈ ਆ। ਹੁਣ ਮੈਨੂੰ ਪਤਾ ਲੱਗਾ ਕਿ ਤਹਿਸੀਲਦਾਰ ਆ ਗਿਆ ਤੇ ਚਲੋ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ।
ਹੋ ਜੀ।
ਨਾਇਬ ਤਹਿਸੀਲਦਾਰ ਕਿ ਤਹਿਸੀਲਦਾਰ?
ਨਾਇਬ ਤਹਿਸੀਲਦਾਰ।
ਕੀ ਸ਼ੁਭ ਨਾਮ?
ਰਜਨੀਸ਼।
ਹਾਂਜੀ?
ਰਜਨੀਸ਼।
ਰਜਨੀਸ਼।
ਹਾਂਜੀ।
ਯਾਰ ਥੋੜਾ ਥੋੜਾ ਖੁੱਲ੍ਹਾ ਕਰ, ਥੋੜਾ ਜਿਹਾ ਹਾਂ, ਆਪਾਂ ਥੋੜੇ ਖੁੱਲ੍ਹੇ ਹੋ ਕੇ ਗੱਲ ਕਰੀਏ।
ਪਿੱਛੇ ਨੂੰ ਹੋ ਜਾਓ। ਡੀ ਸਾਹਿਬ ਮੇਰੀ ਡਿਊਟੀ ਲੱਗੀ ਡੀ ਸਾਹਿਬ ਨੇ ਤਾਂ ਮੰਗ ਪੱਤਰ ਲੈਣ ਲਈ।
ਕਿਉਂਕਿ ਉਧਰ ਹੈ ਜੀ।
ਬਾਕੀ ਦੇਖੋ ਜੋ ਵੀ ਮਤਲਬ
ਯਾਰ ਤੇਰੀ ਡਿਊਟੀ ਲੱਗੀ ਹੈ, ਸਾਡੀ ਗੱਲ ਤਾਂ ਸੁਣ ਲਾ।
ਨਹੀਂ, ਉਹ ਤਾਂ ਤੁਸੀਂ ਸੁਣਾਓ ਜੀ, ਉਹ ਤਾਂ ਸੁਣਾਓ।
ਤੇ ਫੇਰ ਪਹਿਲਾਂ ਕਿਉਂ ਕਾਹਲਾ ਪੈ ਗਿਆ ਤੈਨੂੰ? ਤਰੇਲੀਆਂ ਕਿਉਂ ਆਈ ਜਾਂਦੀਆਂ ਨੇ?
ਤਰੇਲੀਆਂ ਕੋਈ ਨਹੀਂ, ਵੈਸੇ ਗੱਲ ਕਰ।
ਪੁੱਤ, ਤੂੰ ਸਾਡਾ ਬੱਚਾ ਹੈ। ਤੂੰ ਸਾਡਾ ਬੱਚਾ ਹੈ ਯਾਰ, ਇਹ ਕੋਈ ਗੱਲ ਨਹੀਂ, ਸਾਡਾ ਅਫਸਰ ਵੀ ਹੈ, ਸਾਡਾ ਬੱਚਾ ਹੈ, ਕੋਈ ਗੱਲ। ਆ ਲਿਆਓ ਵੀ ਪੱਤਰ ਕਿੱਥੇ ਆ? ਉਹ ਫਾਈਲ ਕਿੱਥੇ ਆ?
ਪਿਛਲੀ ਗੱਡੀ।
ਉਹ ਫਾਈਲ ਕਿੱਥੇ ਆ? ਮਨਿੰਦਰ ਕਿੱਥੇ ਆ ਮਨਿੰਦਰ?
ਗੱਡੀ 'ਚ ਰਹਿ ਗਈ। ਕੋਈ ਨਾ।
ਤਹਿਸੀਲਦਾਰ ਸਾਹਿਬ, ਪੱਤਰ ਵੀ ਤੁਹਾਨੂੰ ਦੇ ਦਿੰਦੇ ਆ। ਇੱਧਰ ਹੋਇਆ ਜੀ, ਮੇਰੀ ਯਾਰ ਬੇਨਤੀ ਮੰਨ ਲਓ।
ਸਾਰੇ ਪਿੱਛੇ ਆ ਜਾਓ।
ਭਾਜੀ, ਆਪਾਂ ਵਿਖਾਉਣਾ ਇਹਨੂੰ, ਜੇ ਆਪਾਂ ਹੀ ਅੱਗੇ ਹੋ ਗਏ ਤੇ ਵਿਖਾਉਣਾ ਕੀ ਆ? ਦੇਖੋ ਤਹਿਸੀਲਦਾਰ, ਤੁਸੀਂ ਮੌਕੇ ਤੇ ਆਏ ਹੋ, ਤੁਹਾਨੂੰ ਅਸੀਂ ਪੱਤਰ ਵੀ ਦਿੰਦੇ ਹਾਂ। ਪੱਤਰ ਤੇ ਤੁਹਾਨੂੰ ਅਸੀਂ ਦਿੰਦੇ ਹਾਂ, ਸਾਡਾ ਗੱਡੀ 'ਚ ਪਿਆ, ਦੇ ਦਿੰਦੇ ਹਾਂ, ਮੀਂਹ ਕਰਕੇ ਅਸੀਂ ਰੱਖਿਆ ਸੀ ਉੱਥੇ। ਪਹਿਲਾਂ ਤੁਹਾਡੇ ਨਾਲ ਗੱਲ ਕਰ ਦਈਏ, ਸਾਡੇ ਦੋ ਮਸਲੇ ਨੇ ਅੱਜ। ਆਹ ਜਿਹੜਾ ਦਰਿਆ ਆ ਬਿਆਸ, ਆਪਾਂ ਇਸ ਟਾਈਮ ਤੇ ਚੱਕੋਕੀ ਮੰਡ ਬੁਤਾਲਾ ਦੀ ਜ਼ਮੀਨ ਵਿੱਚ ਖੜੇ ਹਾਂ।
ਔਰ ਇਹ ਬਿਆਸ ਦਰਿਆ ਆ, ਉਸ ਪਾਸੇ ਡੇਰਾ ਰਾਧਾ ਸੁਆਮੀ ਆ। ਉਧਰੋਂ ਉਹਨਾਂ ਨੇ ਆ ਤਾਜ਼ਾ ਬੰਨ ਬੰਨਿਆ, ਇੱਧਰ ਇਸ ਪਾਸੇ ਕੋਈ ਸਪੋਰਟ ਨਹੀਂ, ਇੱਧਰ ਦਰਿਆ ਜਾ ਰਿਹਾ ਹੈ। ਮੇਰੀਆਂ ਤੁਹਾਡੇ ਕੋਲੇ ਹਾਈ ਕੋਰਟ ਵੱਲੋਂ ਡਾਇਰੈਕਸ਼ਨਾਂ ਆ ਗਈਆਂ ਤੁਹਾਡੇ ਡੀਸੀਆਂ ਕੋਲੇ ਵੀ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਾ ਕਰੇ। ਤੁਹਾਡੇ ਡੀਸੀ ਨੇ, ਇਹ ਮੇਰੇ ਵੱਲੋਂ ਕਹਿ ਦੇਣਾ ਉਹਨੂੰ, ਰਿਕਾਰਡਿੰਗ ਵੀ ਹੋ ਰਹੀ ਆ, ਜਾਊਗੀ ਉਹਦੇ ਕੋਲੇ, ਵੀ ਡੀਸੀ ਨੇ ਅੱਜ ਤੱਕ 30/5 ਦੇ ਜਿਹੜੇ ਆਰਡਰ ਨੇ ਹਾਈ ਕੋਰਟ ਦੇ ਵੀ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਾ ਕਰੇ, ਉੱਥੇ ਕੀ ਕਾਰਵਾਈ ਕੀਤੀ ਆ? ਇਹ ਮੇਰਾ ਸਵਾਲ। ਅਗਲੀ ਗੱਲ ਇਹ ਵੀ ਪਰਲੇ ਪਾਸਿਓਂ ਦਰਿਆ ਦਾ ਸੱਜਾ ਪਾਸਾ ਹੈ, ਉਧਰੋਂ ਤੇ ਦਰਿਆ ਨੂੰ ਇੱਧਰ ਧੱਕਿਆ ਜਾ ਰਿਹਾ ਹੈ, ਇੱਧਰਲੇ ਪਾਸਿਓਂ ਜ਼ਮੀਨ ਜਿਹੜੀ ਆ ਉਹ ਖੁਰ ਰਹੀ ਆ। ਉਸ ਡੀਸੀ ਨੂੰ ਤਾਂ ਪਰਵਾਹ ਨਹੀਂ, ਕਿਉਂਕਿ ਉਹਦੇ ਜਿਹੜੇ ਡੇਰੇਦਾਰ ਨੇ ਉਹਨਾਂ ਦੀ ਜ਼ਮੀਨ ਵਧ ਰਹੀ ਆ। ਜਿਹੜਾ ਤੁਹਾਡਾ ਡੀਸੀ ਹੈ, ਤੁਹਾਡਾ ਐਸਡੀਐਮ ਹੈ, ਤੁਹਾਡਾ ਡਰੇਨੇਜ ਵਿਭਾਗ ਹੈ ਜ਼ਿਲ੍ਹੇ ਕਪੂਰਥਲੇ ਦਾ, ਉਹ ਕੀ ਗੱਲ ਸਿਰਫ ਇੱਥੇ ਸਰਕਾਰੀ ਤਨਖਾਹਾਂ ਲੈਣ ਵਾਸਤੇ ਹੀ ਆ? ਸਰਕਾਰੀ ਟੀਏ ਤੇ ਡੀਏ ਬਣਾਉਣ ਵਾਸਤੇ ਹੀ ਆ? ਕੀ ਫਰਜ਼ੀ ਕੰਮ ਦਿਖਾ ਕੇ ਤੇ ਉਹ ਸਰਕਾਰੀ ਖਜ਼ਾਨੇ ਲੁੱਟਣ ਵਾਸਤੇ ਹੀ ਆ? ਤੇ ਆ ਜਿਹੜੇ ਕਿਸਾਨ ਨੇ, ਇੱਧਰ ਬਈ ਮੰਡ ਬਤਾਲੇ ਵਾਲੇ ਅੱਗੇ ਆਓ, ਮੰਡ ਬਤਾਲਾ ਅੱਗੇ ਆਓ, ਜਿਹੜੇ ਇੱਥੇ ਢਿੱਲਵਾਂ ਵਾਲੇ ਆ ਉਹ ਵੀ ਅੱਗੇ ਆਓ। ਆ ਜਿਹੜੇ ਮੰਡ ਬਤਾਲੇ ਦੇ ਨੇ, ਇਹਨਾਂ ਦਾ ਕੋਈ ਸਾਈਂ ਖਸਮ ਹੈਗਾ ਕਿ ਨਹੀਂ? ਆ ਜਿਹੜੀ ਜ਼ਮੀਨ ਬਰਬਾਦ ਹੋ ਰਹੀ ਆ, ਇਹਨੂੰ ਕੌਣ ਰੋਕੂਗਾ? ਮੈਂ ਤੁਹਾਨੂੰ ਇੱਕ ਪੱਤਰ ਵਿਖਾਉਣਾ ਹੈ। ਮਹਿੰਦਰ ਸਿੰਘ ਕੇਪੀ ਮੰਤਰੀ ਸੀ, ਟਰਾਂਸਪੋਰਟ ਮੰਤਰੀ ਸੀ। ਸਰਕਾਰ ਵੱਲੋਂ ਉਹਦੀ ਡਿਊਟੀ ਲਾਈ ਗਈ। ਇੱਥੋਂ ਦੇ ਲੋਕ ਜਿਹੜੇ ਸੀ ਰੋਏ ਪਿੱਟੇ ਕਿ ਸਾਡੀ ਜ਼ਮੀਨ ਬਰਬਾਦ ਹੋ ਰਹੀ ਹੈ। ਇਹ ਤੁਸੀਂ ਦੇਖੋ ਕਿ ਮਹਿੰਦਰ ਸਿੰਘ ਕੇਪੀ ਜਿਹੜਾ ਹੈ ਉਹ ਕਦੋਂ ਮੰਤਰੀ ਸੀ, ਕਿੰਨੇ ਸਾਲ ਹੋ ਗਏ। ਉਹ ਉਸ ਸਮੇਂ ਫਿਰ ਮੁੱਖ ਮੰਤਰੀ ਨੇ ਉਹਦੀ ਇੱਕ ਕਮੇਟੀ ਬਣਾਈ ਉਹਦੇ ਅੰਡਰ। ਉਸ ਕਮੇਟੀ ਨੇ ਚੱਕੋਕੀ ਤੇ ਮੰਡ ਬਤਾਲਾ, ਢਿਲਵਾਂ, ਇਹਨਾਂ ਪਿੰਡਾਂ ਦਾ ਫਿਰ ਇੱਥੇ ਸਰਵੇ ਕੀਤਾ। ਸਰਵੇ ਕਰਕੇ ਉਹਨੇ ਇੱਕ ਰਿਪੋਰਟ ਭੇਜੀ ਸਰਕਾਰ ਨੂੰ। ਉਹਨੇ ਤਿੰਨ ਸਪਰ ਬਣਾਉਣ ਦੀ ਸਿਫਾਰਿਸ਼ ਕੀਤੀ। ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਕੋਈ ਮੈਂ ਤੁਹਾਨੂੰ ਵਿਖਾ ਦਿੰਦਾ। ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇੰਨੀ ਬੁਰਜੀ ਤੋਂ ਲੈ ਕੇ ਇੰਨੀ ਬੁਰਜੀ ਤੱਕ, ਇਸ ਸਾਈਡ ਨੂੰ ਬਚਾਉਣ ਵਾਸਤੇ ਇਹ ਸਪਰ ਬਣਾਏ ਜਾਣ। ਮਹਿੰਦਰ ਸਿੰਘ ਕੇਪੀ ਦੀ ਉਸ ਰਿਪੋਰਟ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਅਮਲ ਨਹੀਂ ਕੀਤਾ, ਚਾਹੇ ਉਹ ਕਾਂਗਰਸ ਸਰਕਾਰ ਹੈ, ਚਾਹੇ ਕਾਲੀਏ ਤੇ ਬੀਜੇਪੀ ਵਾਲਿਆਂ ਦੀ ਸਰਕਾਰ ਹੈ, ਤੇ ਚਾਹੇ ਅੱਜ ਆਮ ਪਾਰਟੀ ਦੀ ਸਰਕਾਰ ਹੈ। ਜਿਹੜੇ ਪ੍ਰਸ਼ਾਸਨ ਅਧਿਕਾਰੀ ਇੱਥੇ ਐਸਡੀਐਮ ਭੁਲੱਥ, ਇੱਥੇ ਕਿੰਨੀ ਵਾਰ ਮੈਡਮ ਵੀ ਆਈ, ਉਹਨੂੰ ਸਾਰਾ ਮੌਕਾ ਵਿਖਾਇਆ। ਤੁਹਾਡੇ ਤੋਂ ਪਹਿਲਾਂ ਇੱਥੇ ਨਾਇਬ ਤਹਿਸੀਲਦਾਰ ਆਇਆ, ਉਹਨੂੰ ਵੀ ਸਾਰਾ ਮੌਕਾ ਵਿਖਾਇਆ, ਉਹਦੇ ਨਾਲ ਬੈਠ ਕੇ ਗੱਲ ਕੀਤੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਾਂ ਤਾਂ ਤੁਹਾਡੇ ਵੱਲੋਂ ਰਿਪੋਰਟਾਂ ਨਹੀਂ ਅੱਗੇ ਜਾ ਰਹੀਆਂ ਤੇ ਜਾਂ ਫਿਰ ਸਰਕਾਰ ਜਿਹੜੀ ਆ ਉਹ ਕੇਵਲ, ਜਿਸ ਤਰ੍ਹਾਂ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਸ ਤਰ੍ਹਾਂ ਅੱਜ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਕਾਰਪੋਰੇਟਾਂ ਨੂੰ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਦੇ ਰਹੇ ਨੇ, ਇਸੇ ਤਰ੍ਹਾਂ ਇਹ ਜਿਹੜੀਆਂ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰਾਂ, ਕੇਂਦਰ ਮੈਂ ਇਸ ਕਰਕੇ ਕਹਿ ਰਿਹਾ ਹੈ ਤੇ ਪੰਜਾਬ ਨਾਲ ਸੰਬੰਧਿਤ, ਫਿਰ ਜਿਹੜੇ ਮੇਰੇ ਤੇ ਕਮੈਂਟ ਕਰਨਗੇ ਨਾ, ਉਹ ਕਹਿਣਗੇ ਇਹ ਤੇ ਪੰਜਾਬ ਸਰਕਾਰ ਦਾ ਮਸਲਾ, ਕੇਂਦਰ ਨੂੰ ਕਿਵੇਂ ਕਹਿੰਦੇ ਹੋ? ਉਹ ਭਾਈ, ਕੇਂਦਰ ਦਾ ਨਾਮ ਮੈਂ ਤਾਂ ਲੈ ਰਿਹਾ। ਇਹ ਮੋਦੀ ਵੀ ਹੈਗੇ ਆ ਕੇ ਪੈਰਾਂ 'ਚ ਬੈਠਦਾ, ਪਹਿਲੇ ਵੀ ਬੈਠਦੇ ਰਹੇ। ਇੱਥੇ ਪੰਜਾਬ ਦਾ ਮੁੱਖ ਮੰਤਰੀ ਵੀ ਪੈਰਾਂ 'ਚ ਬਹਿੰਦਾ ਹੈ, ਇੱਥੇ ਹਰਿਆਣੇ ਦਾ ਮੁੱਖ ਮੰਤਰੀ ਵੀ ਪੈਰਾਂ 'ਚ ਬਹਿੰਦਾ ਹੈ, ਇੱਥੇ ਸਾਰੇ ਪਾਰਟੀਆਂ ਦੇ ਲੀਡਰ ਇਹ ਡੇਰੇ ਬਿਆਸ ਦੇ ਆ ਕੇ ਤੇ ਇਹ ਚਮਚਾਗਿਰੀ ਕਰਦੇ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ, ਰਾਜਨੀਤਿਕ ਪਾਰਟੀਆਂ, ਇਹ ਆ ਜਿਹੜੇ ਲੋਕ ਨੇ, ਇਹਨਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਔਰ ਆ ਜਿਹੜੀਆਂ ਦਰਖਤ ਪੱਟੇ ਜਾ ਰਹੇ ਨੇ ਅੱਜ, ਤਹਿਸੀਲਦਾਰ ਸਾਹਿਬ ਇੱਧਰ ਆਇਓ ਜਰਾ, ਆ ਵਿਖਾਓ ਜੀ ਇਹਨਾਂ ਨੂੰ।
ਦੋਨੇ ਸਾਈਡ ਨੇ, ਇੱਧਰ ਵੀ ਨੇ ਜੀ।
ਹਾਂਜੀ, ਆਹ ਦੇਖੋ, ਆਹ ਦਰਖਤ ਪੱਟੇ ਜਾ ਰਹੇ ਨੇ। ਕਿਉਂ? ਇਸ ਕਰਕੇ ਕਿ ਇਹ ਜਦੋਂ ਉਧਰੋਂ ਢਾਹ ਢਿੱਗਾਂ ਡਿੱਗਣੀਆਂ ਨਾ, ਤੇ ਜੇ ਦਰਖਤ ਵਿੱਚ ਡਿੱਗੇਗਾ ਨਾ ਪਾਣੀ ਦੇ, ਤੇ ਉਹ ਪਾਣੀ ਨੂੰ ਰੁਕਾਵਟ ਲਾਏਗਾ ਤੇ ਪਾਣੀ ਉਧਰ ਨੂੰ ਜਾਏਗਾ। ਇਹ ਪਹਿਲਾਂ ਹੀ ਦਰਖਤ ਜੜ੍ਹਾਂ ਤੋਂ ਪੱਟੀ ਜਾ ਰਹੇ ਨੇ ਤੇ ਕਿਸੇ ਵੀ ਤਰੀਕੇ ਨਾਲ ਇਹ ਹਟਣ। ਇਹ ਮਿੱਟੀ ਡਿੱਗਣ ਦੇ ਨਾਲ ਕੀ ਹੋ ਰਿਹਾ? ਇੱਧਰ ਵੀ ਥੋੜ੍ਹਾ ਜਿਹਾ ਧਿਆਨ ਮਾਰੋ, ਇੱਧਰ।
ਬਚਾ ਕੇ ਜੀ, ਗਿੱਲਾ ਥੋੜਾ ਦੇਖ ਲਓ ਜੀ, ਸਾਈਡ ਦੋ ਜੀ, ਸਾਈਡ ਦੋ, ਜਾਣ ਦੋ ਸਾਹਿਬ। ਕੋਈ ਨਾ, ਕੋਈ ਨਾ, ਜਾਣ ਦੋ। ਅਫਸਰ ਕੋਈ ਨਹੀਂ, ਉਹ ਵਿਚਾਰਾ ਡਿਊਟੀ ਦਾ।
ਆਹ ਦੇਖੋ, ਆਹ ਜੜ੍ਹਾਂ ਤੋਂ ਪੱਟੇ ਜਾ ਰਹੇ ਨੇ ਸਾਰੇ ਦਰਖਤ। ਆਹ ਢਿੱਗਾਂ ਡਿੱਗ ਰਹੀਆਂ ਨੇ। ਆਹ ਦੇਖੋ ਜਰਾ, ਮਿੱਟੀ ਖੁਰ ਰਹੀ ਹੈ ਨਾ, ਜਰਾ ਧਿਆਨ ਨਾਲ ਵੇਖੋ ਜੀ ਤਹਿਸੀਲਦਾਰ ਸਾਹਿਬ।
ਧਰਨਾ ਬਤਾਲੇ ਜਾਂਦੇ ਨੇ ਧਰਨਾ।
ਜੇ ਤੇ ਪੁੱਤ ਸਾਡੇ ਬੱਚੇ ਵੀ ਹੋ, ਠੀਕ ਹੈ, ਤੇ ਸਾਡੇ ਹੋ। ਤੁਸੀਂ ਹੁਣ ਵੇਖਣਾ ਹੈ ਵੀ ਸਾਡੀ ਕਿੰਨੀ ਕੁ ਗੱਲ ਕਰਦੇ ਹੋ ਜਾ ਕੇ, ਪਰ ਅੱਖੀਂ ਵੇਖੋ, ਆ ਡਿੱਗ ਰਹੀ ਹੈ ਨਾ ਮਿੱਟੀ, ਖੁਰ ਰਹੀ ਹੈ ਨਾ। ਇਹ ਜਦੋਂ ਆਹ ਢਿੱਗਾਂ ਡਿੱਗਦੀਆਂ ਗਈਆਂ, ਅਸੀਂ ਬੰਦਿਆਂ ਨੂੰ ਅੱਗੇ ਨਹੀਂ ਜਾਣ ਦਿੰਦੇ। ਥੋੜ੍ਹਾ ਜਿਹਾ ਇੱਧਰ ਆਓ। ਕਿਤੇ ਉਹ ਹੋਵੇ ਤੇ ਕਿਤੇ ਭਰਾ ਇੱਧਰ ਰਹੋ ਪੁੱਤ, ਕਿਤੇ ਮਾੜਾ ਮੋਟਾ ਵੀ ਕਿਤੇ ਪੈਰ ਥੜ ਗਿਆ ਤੇ ਕਹਿਣਾ ਸਰਸੇ ਨੇ ਧੱਕਾ ਦਿੱਤਾ, ਮੇਰੇ ਤੇ ਪਰਚਾ ਹੋ ਜਾਣਾ। ਇਸ ਕਰਕੇ ਤੁਸੀਂ ਸਰਕਾਰੀ ਬੰਦੇ ਇੱਧਰ ਹੀ ਰਹੋ ਥੋੜ੍ਹਾ ਜਿਹਾ। ਸੋ ਇਹ ਜਿਹੜਾ ਇੰਨਾ ਹਨੇਰਗਰਦੀ ਹੋ ਰਹੀ ਹੈ, ਕੀ ਹੋ ਰਿਹਾ? ਕਿੱਥੇ ਅਫਸਰ, ਕਿੱਥੇ ਸਰਕਾਰਾਂ? ਇਹ ਤੈਨੂੰ ਤਾਂ ਅੱਜ ਭੇਜਤਾ ਵੀ ਜਾ, ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੇਗਾ, ਵੀ ਕਿਸਾਨ ਜਾਣਨ ਤੇ ਨਾਇਬ ਤਹਿਸੀਲਦਾਰ ਜਾਣੇ। ਪਰ ਪੁੱਤ, ਅਸੀਂ ਤੈਨੂੰ ਕਹਿਣਾ ਕੁਛ ਨਹੀਂ, ਅਸੀਂ ਤੇ ਆਪਣੀ ਗੱਲ ਕਰਨੀ ਤੇਰੇ, ਠੀਕ ਹੈ? ਇਹ ਤੈਨੂੰ ਹੁਣ ਵਿਖਾਤਾ ਤੇ ਵੀਡੀਓ ਬਣ ਗਿਆ, ਹੁਣ ਤੂੰ ਮੁੱਕਰ ਤਾਂ ਸਕਦਾ ਨਹੀਂ। ਇਹ ਵੀਡੀਓ ਜਿਹੜੀਆਂ ਨੇ, ਇਹ ਜਿਹੜੀ 30/5 ਵਾਲੇ ਆਰਡਰ ਨੇ ਨਾ, ਜਿਨ੍ਹਾਂ ਤੇ ਤੁਸੀਂ ਅਮਲ ਨਹੀਂ ਕੀਤਾ, ਤੁਸੀਂ ਰੋਕਿਆ ਨਹੀਂ ਡੇਰੇ ਵਾਲਿਆਂ ਨੂੰ ਕੰਮ ਕਰਨ ਤੋਂ, ਫਿਰ ਮੈਨੂੰ ਕੰਟੈਂਪਟ ਪਾਉਣੀ ਪਈ। ਉਹ ਕੰਟੈਂਪਟ ਤੇ ਵੀ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਹਾਂ, ਇੱਕ ਕਾਰਵਾਈ ਜ਼ਰੂਰ ਕੀਤੀ ਹੈ। ਤੁਹਾਡੇ ਐਸਡੀਐਮ ਭੁਲੱਥ ਨੇ, ਐਸਡੀਐਮ ਬਾਬਾ ਬਕਾਲਾ ਨੇ ਜਦੋਂ ਕੰਟੈਂਪਟ ਪਾਈ ਆ, ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਇਹਨਾਂ ਸਾਰਿਆਂ ਦੀ ਸਿੱਟ ਬਣਾਈ। ਉਹਨਾਂ ਸਾਰਿਆਂ ਨੇ, ਮੇਰੇ ਕੋਲ ਆਓ, ਫਾਈਲ 'ਚ ਵਿਖਾ ਦੇਣਾ ਤੁਹਾਨੂੰ, ਫੋਟੋ ਕਾਪੀ ਦੇ ਦਾਂਗਾ। ਉਹ ਰਿਪੋਰਟ ਤਿਆਰ ਕਰਕੇ ਹਾਈ ਕੋਰਟ 'ਚ ਜਵਾਬ ਦਿੱਤਾ ਹੈ ਕਿ ਇੱਥੇ ਕੋਈ ਵੀ ਛੇੜਖਾਨੀ ਦਰਿਆ ਨਾਲ ਨਹੀਂ ਹੋ ਰਹੀ। ਜੇ ਕਿਤੇ ਇੱਥੇ ਮੇਰੇ ਕੋਲ ਹੁੰਦੀ ਨਾ, ਉਹ ਐਸਡੀਐਮ ਮੇਰੇ ਕੋਲ ਹੁੰਦਾ ਤੇ ਮੈਂ ਉਹਨੂੰ ਫੜਨਾ ਸੀ ਗਲਮੇ ਤੋਂ ਤੇ ਪੁੱਛਣਾ ਸੀ, ਪੁੱਤ ਆਹ ਹੁੰਦੀ ਆ ਕਿ ਨਹੀਂ ਹੁੰਦੀ? ਤੈਨੂੰ ਉਹਨਾਂ ਨੇ ਇਸ ਕਰਕੇ ਭੇਜਿਆ ਵੀ ਇਹ ਕਿਸਾਨ ਜਾਣਨ, ਜੱਟ ਜਾਣੇ ਤੇ ਬਿੱਜੂ ਜਾਣੇ, ਬਸ ਅਗਲੀ ਗੱਲ ਨਹੀਂ ਮੈਂ ਕਰਨੀ। ਇਸ ਕਰਕੇ ਭੇਜਿਆ ਗਿਆ। ਪਰ ਕਾਕਾ, ਤੂੰ ਜਿੱਥੇ ਅਫਸਰ ਹੈ, ਉੱਥੇ ਇੱਕ ਇਨਸਾਨ ਵੀ ਹੈ। ਆ ਵੇਖ ਕੀ ਹੋ ਰਿਹਾ ਹੈ। ਇਹ ਸਾਰੀਆਂ ਵੀਡੀਓ ਬਣ ਰਹੀਆਂ ਨੇ। ਹੁਣ ਤੇਰੀ ਜਿਹੜੀ ਵੀਡੀਓ ਆ, ਇਹ ਤਾਂ ਹੁਣ ਚੱਲੇਗੀ, ਜਵਾਬ ਤੂੰ ਦੇਣਾ ਹੈ। ਤੇ ਹੁਣ ਡੀਸੀ ਨੂੰ ਜਾ ਕੇ ਤੂੰ ਕੀ ਰਿਪੋਰਟ ਦੇਣਾ ਹੈ? ਇਹ ਹੁਣ 15 ਦਿਨ ਦਾ ਸਾਡਾ ਸਮਾਂ ਹੈ। ਜੇ ਤੇ 15 ਦਿਨਾਂ ਦੇ ਅੰਦਰ ਅੰਦਰ ਇੱਥੇ ਐਸ ਬੰਨ੍ਹ ਦਰਿਆ ਨੂੰ ਰੋਕਣ ਵਾਸਤੇ ਸਪਰ ਸ਼ੁਰੂ ਹੋ ਗਏ, ਕੋਈ ਪੱਥਰਾਂ ਪੁੱਥਰਾਂ ਦਾ ਪ੍ਰਬੰਧ ਕੀਤਾ ਜਾਵੇ, ਇਹ ਜ਼ਮੀਨ ਇਧਰੋਂ ਖੁਰਨੋਂ ਬਚਾਈ ਜਾਵੇ ਤੇ ਠੀਕ ਹੈ, ਨਹੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਨੱਕ 'ਚ ਦਮ ਕਰ ਦੂੰਗਾ, ਨੱਕ 'ਚ ਦਮ। ਫਿਰ ਵੇਖਣਗੇ ਅਸੀਂ ਜਿਹੜਾ ਐਕਸ਼ਨ ਦੇਣਾ। ਦੋ ਵਾਰਾਂ ਮੀਟਿੰਗਾਂ ਕਰ ਲਈਆਂ, ਲਿਖਤੀ ਪੱਤਰ ਦੇ ਦਿੱਤੇ, ਹਾਈ ਕੋਰਟ ਚਲੇ ਗਏ। ਅਗਲਾ ਜਿਹੜਾ ਪ੍ਰੋਗਰਾਮ ਹੈ ਸਾਡਾ ਹੋਏਗਾ, ਉਹ ਵੀ ਸ਼ਾਂਤਮਈ, ਕਾਨੂੰਨ ਨੂੰ ਅਸੀਂ ਆਪਣੇ ਹੱਥ 'ਚ ਨਹੀਂ ਲੈਣਾ, ਪਰ ਐਕਸ਼ਨ ਇਸ ਤਰ੍ਹਾਂ ਦਾ ਕਰਾਂਗੇ ਵੀ ਡੀਸੀ ਕਪੂਰਥਲਾ ਤੇ ਡੀਸੀ ਅੰਮ੍ਰਿਤਸਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਗੇ। ਇਸੇ ਤਰ੍ਹਾਂ ਐਸਡੀਐਮ ਬਾਬਾ ਬਕਾਲਾ, ਉਹ ਮੈਨੂੰ 2018 ਦੇ ਵਿੱਚ ਇਹਨਾਂ ਨੇ ਫੜ ਕੇ ਤੇ 751 ਚ ਅੰਦਰ ਕਰਤਾ ਸੀ, ਅੰਮ੍ਰਿਤਸਰ ਜੇਲ੍ਹ 'ਚ ਰੱਖਿਆ। ਉਹ ਰੋਜ਼ ਦੂਜੇ ਦਿਨ ਮੇਰੀਆਂ ਤਰੀਕਾਂ ਪਾਉਂਦੀ ਸੀ ਤੇ ਇੱਕ ਦਿਨ 6 ਘੰਟੇ ਉਹਨੇ ਬਹਿਸ ਕੀਤੀ। ਬਹਿਸ ਕਰਕੇ ਤੇ ਉਹਨੇ ਲਫ਼ਜ਼ ਅੱਗੋਂ ਇਹੋ ਜਿਹਾ ਕੱਢਿਆ ਫਿਰ ਮੈਂ ਜਿਹੜਾ ਸੀ, ਮੈਂ ਕਿਹੜਾ ਘੱਟ ਸਾਂ, ਮੈਂ ਵੀ ਫਿਰ ਉਹਨੂੰ ਜੋ ਬਣਦਾ ਜਵਾਬ ਸੀ ਉਹ ਦਿੱਤਾ। ਉਸ ਬੀਬੀ ਨੇ ਨਾ ਇੱਥੇ ਹੱਥ ਦੋਵੇਂ ਪਾ ਕੇ ਤੇ ਆਪਣੇ ਵਾਲ ਪੁੱਟੇ ਸੀ, "बाबा जी, मैंने आपको नहीं कहा, बाबा जी, मैंने आपको नहीं कहा।" ਇਸੇ ਤਰ੍ਹਾਂ ਡੀਸੀ ਅੰਮ੍ਰਿਤਸਰ ਤੇ ਡੀਸੀ ਕਪੂਰਥਲਾ ਰੋਣਗੇ ਅੱਖਾਂ 'ਚ ਘਸੁੰਨ ਦੇ ਦੇ ਕੇ। ਨਹੀਂ ਤਾਂ ਇਹਨਾਂ ਲੋਕਾਂ ਦਾ ਉਜਾੜਾ ਬੰਦ ਕਰਾ ਦਿਓ, ਆਹ ਜਿਹੜੀ ਦਰਿਆ ਦੀ ਢਾਹ ਲੱਗੀ ਆ ਇਹ ਬੰਦ ਕਰਾ ਦਿਓ। ਨਹੀਂ ਤਾਂ ਆਹ ਧਰਮੀ ਫੌਜੀ ਇੱਥੇ, ਐਕਸ ਸਰਵਿਸਮੈਨ ਜਿਹੜੇ ਫੌਜੀ ਨੇ ਉਹ ਇੱਥੇ, ਧਾਰਮਿਕ ਜਥੇਬੰਦੀਆਂ ਇੱਥੇ, ਕਿਸਾਨ ਜਥੇਬੰਦੀਆਂ ਇੱਥੇ, ਰਾਜਸਥਾਨ ਤੋਂ ਇੱਥੇ, ਹਰਿਆਣੇ ਤੋਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ। ਅਸੀਂ ਇੱਥੇ ਲੋਕਾਂ ਦਾ, ਆਮ ਲੋਕਾਂ ਦਾ ਇਕੱਠ ਨਹੀਂ ਕੀਤਾ, ਸਿਰਫ ਨੁਮਾਇੰਦੇ ਨੇ। ਆਹ ਅਮਰੀਕ ਸਿੰਘ ਰੋਮੀ ਉਹ ਨੇ ਜਿਹੜੇ ਇੱਧਰ ਆ, ਮਾਰ ਦਿਓ ਜੀ ਕੈਮਰਾ ਇਹਨਾਂ ਵੱਲ ਵੀ। ਇਹ ਉਹ ਹੈ ਜਿਹੜੇ 4 ਮਹੀਨੇ ਜਿਹੜਾ ਆਪਣਾ ਧਰਨਾ ਚੱਲਿਆ ਸੀ ਜੀ ਉੱਥੇ ਕਿਤਾਬਾਂ ਵਾਲਾ ਲਗਾਤਾਰ, ਉੱਥੇ ਵੀ ਤੇ ਉਸ ਤੋਂ ਪਹਿਲਾਂ ਬਾਰਡਰਾਂ ਤੇ ਵੀ ਇਹ ਸਾਡੇ ਨਾਲ ਉੱਥੇ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਵੱਖ-ਵੱਖ ਥਾਂ ਤੋਂ, ਪਠਾਨਕੋਟ ਤੋਂ ਆ। ਫੌਜੀ ਸਾਹਿਬ ਆਇਓ ਅੱਗੇ ਜਰਾ, ਆਪਣਾ ਸੂਬੇਦਾਰ ਸਾਹਿਬ। ਇਹ ਸਰਦਾਰ ਜਸਪਾਲ ਸਿੰਘ, ਇਹ ਵੀ ਆਪਣੀ ਇੱਕ ਐਨਜੀਓ ਚਲਾ ਰਹੇ ਨੇ, ਬਹੁਤ ਵੱਡੀ ਐਨਜੀਓ ਇਹਨਾਂ ਦੀ ਇੰਡੀਆ ਲੈਵਲ ਦੀ, ਇਹ ਵੀ ਸਾਡੇ ਨਾਲ ਨੇ। ਤੇ ਫਿਰ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਨਾ, ਉਹ ਸਾਰਿਆਂ ਨਾਲ ਸਲਾਹ ਕਰਕੇ ਇੱਕ ਅਸੀਂ ਪੰਜ ਮੈਂਬਰੀ ਕਮੇਟੀ ਵੀ ਬਣਾਤੀ ਆ, ਤੇ ਅਸੀਂ ਪੰਜ ਮੈਂਬਰੀ ਕਮੇਟੀ ਬਣਾਤੀ ਆ ਔਰ ਇਹਨਾਂ ਸਾਰਿਆਂ ਨਾਲ ਸਲਾਹ ਕਰਕੇ ਅਗਲਾ ਪ੍ਰੋਗਰਾਮ ਐਸਾ ਉਲੀਕਾਂਗੇ ਭਈ ਜਾਂ ਤਾਂ ਰਹੂ ਟਾਂਡਿਆਂ ਵਾਲੀ ਤੇ ਜਾਂ ਭਾਂਡਿਆਂ ਵਾਲੀ। ਜਾਂ ਤਾਂ ਸਾਨੂੰ ਦੇਖੋ, ਇਹ ਜੇਲ੍ਹਾਂ 'ਚ ਇੱਕੋ ਇੱਕ ਇਲਾਜ ਹੈ। ਡੀਸੀ ਅੰਮ੍ਰਿਤਸਰ ਤੇ ਐਸਐਸਪੀ ਅੰਮ੍ਰਿਤਸਰ 30/6 ਨੂੰ ਮੈਨੂੰ ਕਹਿੰਦੇ ਸੀ ਵੀ ਤੂੰ ਮੀਟਿੰਗ ਗੁਰਦੁਆਰਾ ਵੜੈਚ ਬਾਬਾ ਜੀਵਨ ਸਿੰਘ ਗੁਰਦੁਆਰੇ ਨਹੀਂ ਕਰਨੀ, ਤੇ ਮੈਂ ਕਿਹਾ ਸੀ ਮੈਂ ਕਰਨੀ ਤੇ ਕੀਤੀ ਆ। ਇਸ ਕਰਕੇ ਅਸੀਂ ਜੋ ਕਹਿੰਦੇ ਆ ਉਹ ਕਰਦੇ ਆ ਤੇ ਸ਼ਾਂਤਮਈ। ਤੇ ਹੁਣ ਇਹੀ ਗੱਲ ਤੇ ਚੱਲ ਹੁਣ ਤੈਨੂੰ ਦਿੰਦੇ ਆ ਪੱਤਰ, ਤੇ ਉਹ ਪੱਤਰ ਉੱਥੇ ਗੱਡੀ 'ਚ ਪਿਆ ਕਿਉਂਕਿ ਲੈਂਦਾ ਲਿਆਓ, ਲਿਆਓ।
ਡੀਸੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਸੀ ਮੰਗ ਪੱਤਰ ਲੈਣ ਦੀ, ਤੇ ਮੰਗ ਪੱਤਰ ਮੈਂ ਲੈ ਲਿਆ ਤੇ ਅੱਗੇ ਡੀਸੀ ਸਾਹਿਬ ਕੋਲ ਜੋ ਵੀ ਇਹਨਾਂ ਦੀ ਮੰਗ ਹੈ ਉਹ ਪਹੁੰਚਾ ਦਿੱਤੀ ਜਾਵੇ।
Thank you.